ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਕਿਵੇਂ ਹੋ ਸਾਰੇ ਜਣੇ? ਉਮੀਦ ਹੈ ਕਿ ਸਾਰੇ ਜਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਗਾਇਜ਼, ਅੱਜ ਦੇਖ ਸਕਦੇ ਹੋ ਤੁਸੀਂ ਸਾਡੇ ਵਾਲਾਂ ਦੀ ਕਾਫੀ ਰਫ ਹੋ ਚੁੱਕੇ ਆ ਨਾ, ਤੇ ਅੱਜ ਮੈਂ ਸੋਚਿਆ ਕਿ ਵਾਲਾਂ ਦੀ ਕਿਉਂ ਨਾ ਅਸੀਂ ਲੁੱਕ ਚੇਂਜ ਕੀਤੀ ਜਾਵੇ। ਤੇ ਅੱਜ ਮੈਂ ਵਾਲਾਂ ਦੀ rebonding ਕਰਵਾਵਾਂਗੀ ਤੇ ਲਕਸ ਸਲੋਨ ਜਾ ਰਹੀ ਹਾਂ ਮੈਂ, ਤੇ ਉੱਥੋਂ ਕਰਵਾਵਾਂਗੀ rebonding। ਤੇ ਵਾਲ ਦੇਖੋ ਕਾਫੀ ਨਾ ਜ਼ਿਆਦਾ ਰਫ ਹੋ ਚੁੱਕੇ ਆ, ਤੇ ਤੁਹਾਨੂੰ ਪਤਾ ਹੀ ਹੈ ਕਿ ਵਿਆਹ ਆ ਗਿਆ ਏ, ਤੇ ਵਿਆਹ ਦੇ ਲਈ ਅਸੀਂ ਇਸ ਵਾਰ ਮਤਲਬ ਕਿ ਤਿਆਰੀ ਤੁਰੀ ਕਰ ਰਹੇ ਹਾਂ ਨਾ, ਤੇ ਉਹਦੇ ਵਾਸਤੇ ਅਸੀਂ ਅੱਜ ਜਾਵਾਂਗੇ ਸ਼ਹਿਰ। ਤੇ ਤੁਹਾਨੂੰ ਮੈਂ ਪੂਰੇ ਵਲੌਗ ਦੇ ਵਿੱਚ ਦੱਸਾਂਗੀ ਅਸੀਂ rebonding ਕਿੱਦਾਂ ਕਰਨੀ ਆ ਤੇ ਇਹਦਾ ਪ੍ਰੋਸੈਸ rebonding ਦਾ ਕਿੱਦਾਂ ਹੈ ਨਾ ਹੁੰਦਾ ਸਟਾਰਟ। ਜਿਹਨਾਂ ਨੂੰ rebonding ਕਰਨੀ ਨਹੀਂ ਆਉਂਦੀ ਤੇ ਜਿਹੜੇ ਬਿਗਨਰ ਉਹ ਦੇਖ ਸਕਦੇ ਆ। ਮੈਂ ਤੁਹਾਨੂੰ ਫੁੱਲ ਦਿਖਾਉਂਗੀ ਕਿ ਅਸੀਂ ਕਿੱਦਾਂ rebonding ਕਰਨੀ ਆ ਤੇ ਕਿੱਦਾਂ ਨਹੀਂ, ਹੈ ਨਾ। ਤੇ ਮੈਂ ਤੇ ਮੇਰੀ ਸਿਸਟਰ ਨੇ ਅੱਜ rebonding ਕਰਵਾਉਣ ਜਾਣਾ ਹੈ ਲਕਸ ਸਲੋਨ ਦੇ ਵਿੱਚ, ਤੇ ਲੋਕਲ ਮਾਰਕੀਟ ਦੇ ਵਿੱਚ ਜਾਣਾ ਹੈ, ਤੇ ਤੁਸੀਂ ਮੇਰੇ ਨਾਲ ਬਣੇ ਰਹੋ, ਠੀਕ ਆ।
ਤੇ ਲਓ ਜੀ, ਅਸੀਂ ਆ ਗਏ ਹਾਂ ਲਕਸ ਸਲੋਨ ਦੇ ਵਿੱਚ, ਤੇ ਮੈਂ ਤੁਹਾਨੂੰ ਦਿਖਾਉਂਗੀ ਐਂਟਰੀ ਕਿੱਦਾਂ ਹੁੰਦੀ ਹੈ ਤੇ ਕਿੱਦਾਂ ਦਾ ਹੈਗਾ ਅੰਦਰ ਲਕਸ ਸਲੋਨ ਦਾ ਸਾਰਾ ਮੈਂ ਤੁਹਾਨੂੰ ਰਿਵਿਊ ਦਿਖਾਉਂਗੀ। ਤੇ ਆਹ ਦੇਖੋ ਜੀ, ਅੰਦਰ ਦਾ ਰਿਵਿਊ ਹੈਗਾ ਲਕਸ ਸਲੋਨ ਦਾ, ਤੇ ਕਾਫੀ ਵੱਡਾ ਵੀ ਸੀਗਾ ਤੇ ਕਾਫੀ ਖੁੱਲ੍ਹਾ ਸੀਗਾ। ਤੇ ਉਸ ਤੋਂ ਬਾਅਦ ਫਿਰ ਅਸੀਂ rebonding ਦਾ ਸੋਚਿਆ ਕਿ ਚਲੋ ਚਲੋ rebonding check ਕਰ ਦਿਓ, ਹੈ ਨਾ। ਤੇ ਉਸ ਤੋਂ ਬਾਅਦ ਫਿਰ ਉਹ ਸਾਡੇ ਜਿਹੜੇ ਹੈਗੇ ਹੇਅਰ ਚੈੱਕ ਕਰਨ ਡਏ ਆ ਕਿ ਵਾਲਾਂ ਦੇ ਉੱਤੇ ਹੇਅਰ rebonding ਹੋ ਸਕਦੀ ਹੈ ਕਿ ਨਹੀਂ ਹੋ ਸਕਦੀ। ਬਟ ਸਾਡੇ ਵਾਲਾਂ 'ਤੇ ਜੋ ਉਹਨਾਂ ਨੇ ਬੋਲਿਆ ਕਿ ਤੁਹਾਡੇ ਵਾਲਾਂ ਦੇ ਉੱਪਰ ਮਹਿੰਦੀ ਤੇ ਕਲਰ ਲੱਗਾ ਹੋਇਆ, ਇਸ ਕਰਕੇ ਤੁਹਾਡੇ ਵਾਲਾਂ 'ਤੇ rebonding ਨਹੀਂ ਹੋ ਸਕਦੀ। ਤੇ ਉਹਨਾਂ ਨੇ ਸਾਫ਼ ਸਾਫ਼ ਸਟਾਫ ਨੇ ਮਨ੍ਹਾ ਕਰ ਦਿੱਤਾ। ਤੇ ਉਹਨਾਂ ਨੇ ਬੋਲਿਆ ਕਿ ਚਲੋ ਤੁਸੀਂ ਹੇਅਰ ਕਲਰ ਕਰਵਾ ਲਓ, ਹੈ ਨਾ। ਤੇ ਆਪਾਂ ਫਿਰ ਸੋਚਿਆ ਚਲੋ ਠੀਕ ਹੈ, ਐਡੀ ਦੂਰ ਆਏ ਵੀ ਆ ਤੇ ਹੇਅਰ ਕਲਰ ਹੀ ਕਰਵਾ ਲੈਂਦੇ ਹਾਂ। ਤੇ ਹੇਅਰ ਕਲਰ ਕਰਵਾਇਆ ਅਸੀਂ, ਨੈਚੁਰਲ ਬਰਾਊਨ ਜਿਹਾ ਬਰਾਊਨਿਸ਼ ਕਲਰ ਸੀਗਾ ਜਿਹੜਾ ਅਸੀਂ ਕਲਰ ਕਰਵਾਇਆ। ਤੁਹਾਨੂੰ ਮੈਂ ਦਿਖਾਊਂਗੀ ਲਾਸਟ ਦੇ ਵਿੱਚ। ਤੇ ਜਿਹੜਾ ਸਟਾਫ ਸੀ, ਬਹੁਤ ਹੀ ਵਧੀਆ ਸਟਾਫ ਸੀ, ਬਹੁਤ ਜ਼ਿਆਦਾ ਉਹਨਾਂ ਨੇ ਵਧੀਆ ਡੀਲ ਕੀਤਾ ਕਸਟਮਰ ਨੂੰ, ਹੈ ਨਾ। ਕਿੱਦਾਂ ਕਈ ਹੁੰਦੇ ਆ ਕਿ ਨਹੀਂ ਵਧੀਆ ਡੀਲ ਕਰਦੇ, ਤੇ ਬਟ ਉਹਨਾਂ ਨੇ ਬਹੁਤ ਵਧੀਆ ਡੀਲ ਕੀਤਾ। ਤੇ ਫਿਰ ਉਹਨਾਂ ਨੇ ਕਲਰ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਸਾਡੀ ਜਿਹੜੀ ਸੀ ਮੇਰੀ ਕਟਿੰਗ ਕੀਤੀ, ਤੇ ਕਟਿੰਗ ਉਹਨਾਂ ਨੇ ਬਹੁਤ ਸੋਹਣੀ ਕੀਤੀ। ਮੈਂ ਸਿਰਫ ਫਰੰਟ ਤੋਂ ਤੇ ਥੋੜ੍ਹੇ ਐਵੇਂ ਛੋਟੇ ਛੋਟੇ ਸੇ ਜਿਹੜੇ ਵਾਲ ਸੀ ਉਹਨਾਂ ਦੇ ਕੱਟ ਕਰਵਾਇਆ। ਤੇ ਤੁਸੀਂ ਦੇਖੋ ਵੀਡੀਓ ਵਿੱਚ ਮੈਂ ਕਿੱਦਾਂ ਕੱਟ ਕਰਵਾਇਆ, ਹੈ ਨਾ। ਬਹੁਤ ਸੋਹਣੀ ਕਟਿੰਗ ਕੀਤੀ ਉਹਨਾਂ ਨੇ। ਬਟ ਜੋ ਅਸੀਂ ਸੋਚਿਆ ਸੀਗਾ ਕਿ ਚਲੋ ਸਾਨੂੰ ਜਿਹੜਾ ਹੈਗਾ ਵਿਆਹ, ਤੁਹਾਨੂੰ ਪਤਾ ਹੀ ਹੈ ਕਿ ਦੱਸਿਆ ਸੀ ਤੁਹਾਨੂੰ ਕਿ ਸਾਨੂੰ ਵਿਆਹ ਏ, ਵਿਆਹ ਦੇ ਵਿੱਚ ਅਸੀਂ ਜਿਹੜੀ ਸ਼ੋਪਿੰਗ ਵਗੈਰਾ ਕੀਤੀ ਸੀਗੀ, ਤੇ ਸ਼ੋਪਿੰਗ ਕਰਨ ਤੋਂ ਬਾਅਦ ਸੋਚਿਆ ਚਲੋ ਹੇਅਰ ਦਾ ਕੁਛ, ਹੇਅਰ ਦੀ ਜਿਹੜੀ ਹੈਗੀ ਹੈ ਲੁਕਿੰਗ ਚੇਂਜ ਕੀਤੀ ਜਾਵੇ ਨਾ ਆਪਣੇ ਵਾਲਾਂ ਦੇ ਉੱਤੇ। ਬਟ ਜਿਹੜੀ ਆਪਾਂ ਸੋਚਿਆ ਸੀਗਾ ਸਮੂਦਨਿੰਗ ਕਰਵਾ ਲੈਂਦੇ ਵਾਲਾਂ 'ਤੇ, ਹੈ ਨਾ, ਤੇ ਬਟ ਉਹ ਨਹੀਂ ਹੋ ਸਕਦੀ। ਥੋੜ੍ਹਾ ਜਿਹਾ ਮਨ ਜਿਹੜਾ ਸੀਗਾ ਉਦਾਸ ਹੋ ਗਿਆ ਕਿ ਹੇਅਰ ਜਿਹੜੇ ਸਾਡੇ ਉਹ rebonding ਨਹੀਂ ਹੋ ਸਕਦੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਸੀ ਕਿ ਹੇਅਰ ਜਿਹੜੇ ਆ ਉਹ rebonding ਕਰਵਾਵਾਂਗੇ। ਤੇ ਪਹਿਲਾਂ ਮੈਂ ਬਹੁਤ ਖੁਸ਼ ਸੀ, ਜਦੋਂ ਸਟਾਫ ਨੇ ਮਨਾ ਕਰਤਾ ਫਿਰ ਮੈਂ ਥੋੜ੍ਹੀ ਸੈਡ ਜਿਹੀ ਹੋ ਗਈ ਸੀਗੀ। ਬਟ ਉਹਨਾਂ ਨੇ ਬੋਲਿਆ ਕੋਈ ਗੱਲ ਨਹੀਂ, ਤੁਸੀਂ 6 ਮਹੀਨਿਆਂ ਬਾਅਦ ਜਿਹੜੀ ਹੈਗੀ ਆ rebonding ਕਰਵਾ ਸਕਦੇ ਆ। ਅਤੇ ਫਿਰ ਮੈਂ ਕਿਹਾ ਚਲੋ ਠੀਕ ਆ, 6 ਮਹੀਨਿਆਂ ਬਾਅਦ ਆ ਜਾਂਗੇ, ਹੈ ਨਾ। ਅਤੇ ਬਟ ਉਹਨਾਂ ਨੇ ਕਾਫੀ ਬੋਲਿਆ ਸੀਗਾ ਕਿ ਕੈਰਾਟੀਨ ਕਰਵਾ ਲਓ, ਬਟ ਮੈਂ ਕੈਰਾਟੀਨ ਦਾ ਇੰਨਾ ਜਿਹੜਾ ਹੈਗਾ ਰਿਜ਼ਲਟ ਤਾਂ ਵਧੀਆ ਹੁੰਦਾ, ਬਟ ਉਹ 2 ਜਾਂ 3 ਮਹੀਨੇ ਤੱਕ ਹੀ ਚੱਲਦੀ ਆ। ਕੈਰਾਟੀਨ ਜਿਹੜੀ ਹੁੰਦੀ ਆ, ਉਹਦੇ ਵਿੱਚ ਪ੍ਰੋਟੀਨ ਹੁੰਦਾ। ਅਤੇ ਜਿਹੜੇ ਵਾਲ ਹੈਗੇ ਆਪਾਂ ਸਮੂਦਨਿੰਗ ਕਰਵਾਉਂਦੇ ਹਾਂ, ਸਮੂਦਨਿੰਗ ਦੇ ਨਾਲ ਥੋੜ੍ਹੇ ਸਾਡੇ ਥੋੜ੍ਹਾ ਟਾਈਮ ਨਿਕਲ ਜਾਂਦਾ ਨਾ, 1-2 ਸਾਲ ਨਿਕਲ ਜਾਂਦੇ rebonding ਦੇ ਨਾਲ, ਸਮੂਥ ਰਹਿੰਦੇ ਵਾਲ ਸਾਡੇ। ਅਤੇ ਬਟ ਜਿਹੜਾ ਕੈਰਾਟੀਨ ਆ ਥੋੜ੍ਹੇ ਦੇਰ ਲਈ ਚੱਲਦਾ, ਜਿੰਨੀ ਵਾਰੀ ਤੁਸੀਂ ਵਾਸ਼ ਕਰਨਾ ਉਨੀ ਵਾਰੀ ਕੈਰਾਟੀਨ ਜਿਹੜਾ ਨਿਕਲ ਜਾਂਦਾ। ਇਸ ਕਰਕੇ ਮੈਂ ਸੋਚਿਆ ਸੀਗਾ ਕਿ ਚਲੋ ਕੈਰਾਟੀਨ ਨਹੀਂ ਕਰਵਾਉਣਾ ਅਤੇ ਸਮੂਦਨਿੰਗ ਕਰਵਾਉਣੀ ਆ। ਫਿਰ ਉਹਨਾਂ ਨੇ ਬੋਲਿਆ ਕਿ ਚਲੋ ਕਟਿੰਗ ਕਰ ਦਿੰਦੇ। ਕਟਿੰਗ ਵੀ ਉਹਨਾਂ ਨੇ ਕਾਫੀ ਵਧੀਆ ਕੀਤੀ ਹੈ ਨਾ, ਦੇਖ ਸਕਦੇ ਤੁਸੀਂ ਵੀਡੀਓ ਦੇ ਵਿੱਚ। ਮੇਰੀ ਸਿਸਟਰ ਵੀ ਸੀਗੀ ਉਹਨਾਂ ਦੇ, ਉਹਨਾਂ ਨੇ ਕਰ ਦਿੱਤੀ ਸੀਗੀ, ਕਲਰ ਵਗੈਰਾ ਵੀ ਕਰ ਦਿੱਤਾ ਸੀਗਾ ਅਤੇ ਵੇਟ ਕਰਦੇ ਪਏ ਸੀਗੇ। ਅਤੇ ਕਾਫੀ ਕਸਟਮਰ ਵੀ ਆਉਣ ਲੱਗ ਪਏ ਸੀ ਜਦੋਂ ਅਸੀਂ ਗਏ ਸੀ, ਥੋੜ੍ਹਾ ਮੋਰਨਿੰਗ ਟਾਈਮ ਸੀਗਾ। ਅਤੇ ਤੁਸੀਂ ਦੇਖੋ ਕਟਿੰਗ ਓਨੇ ਤੱਕ। ਫਿਰ ਥੋੜ੍ਹਾ ਅਸੀਂ ਜਦੋਂ ਬ੍ਰੇਕ ਹੁੰਦਾ ਸੀ, ਥੋੜ੍ਹਾ ਮੈਂ ਬ੍ਰੇਕ ਲਿਆ। ਬ੍ਰੇਕ ਦੇ ਵਿੱਚ ਤੁਹਾਨੂੰ ਤਾਂ ਨਹੀਂ ਦਿਖਾਇਆ, ਥੋੜ੍ਹਾ ਬ੍ਰੇਕ ਜਦੋਂ ਹੋ ਗਿਆ ਸੀ ਉਦੋਂ ਫਿਰ ਅਸੀਂ ਥੋੜ੍ਹਾ ਠੰਡਾ ਵਗੈਰਾ, ਕੋਲਡ ਡਰਿੰਕ ਵਗੈਰਾ ਲਈ। ਅਤੇ ਫਿਰ ਮੈਂ ਸੋਚਿਆ ਚਲੋ ਠੀਕ ਹੈ, ਅਤੇ ਜੇਕਰ ਤੁਸੀਂ ਨਹੀਂ ਪਰਮਾਨੈਂਟ ਹੇਅਰ ਜਿਹੜੀ ਹੈਗੀ ਸਮੂਦਨਿੰਗ ਨਹੀਂ ਕਰਦੇ ਤਾਂ ਚਲੋ ਅਸੀਂ ਫਿਰ ਘਰ ਦੇ ਵਿੱਚ ਟੈਂਪਰੇਰੀ ਤੋਂ ਫਿਰ ਕਰ ਹੀ ਲਵਾਂਗੇ, ਹੈ ਨਾ। ਅਤੇ ਉਹਨਾਂ ਨੇ ਬੋਲਿਆ ਸੀਗਾ ਕਿ ਹਾਂ ਠੀਕ ਹੈ, ਟੈਂਪਰੇਰੀ ਕਰ ਸਕਦੇ, ਪਰ ਪਰਮਾਨੈਂਟ ਤੁਸੀਂ ਨਾ ਹੀ ਕਰਵਾਓ ਉਹ ਸਮੂਦਨਿੰਗ ਤਾਂ ਵਧੀਆ ਰਹੇਗਾ। ਅਤੇ ਇਸ ਕਰਕੇ ਜ਼ਿਆਦਾ ਫਿਰ ਅਸੀਂ ਜ਼ੋਰ ਵੀ ਨਹੀਂ ਪਾਇਆ ਉਹਨਾਂ ਨੂੰ ਕਿ ਸਾਡੀ ਕਰ ਦਿਓ, ਹੈ ਨਾ। ਅਤੇ ਫਿਰ ਥੋੜ੍ਹਾ ਅਸੀਂ ਹੋਰ ਸ਼ੋਪਿੰਗ ਕੀਤੀ ਸੀਗੀ। ਸ਼ੋਪਿੰਗ ਕਰਨ ਤੋਂ ਬਾਅਦ ਅਸੀਂ ਫਿਰ ਸਿੱਧੇ ਘਰ ਆ ਗਏ। ਬਟ ਮੇਰਾ ਮਨ ਜਿਹੜਾ ਸੀਗਾ ਬੜਾ ਉਦਾਸ ਜਿਹਾ ਸੀਗਾ ਕਿ ਚਲੋ ਹੇਅਰ ਕਟਿੰਗ ਹੋ ਗਈ ਹੈ ਅਤੇ ਪਰ ਸਮੂਦਨਿੰਗ ਨਹੀਂ ਹੋਈ। ਅਤੇ ਉਹਨਾਂ ਨੂੰ ਮੈਂ ਬੋਲਿਆ ਸੀਗਾ ਐਵੇਂ ਛੋਟੇ ਛੋਟੇ 1-2 ਇੰਚੀ ਵਾਲ ਜਿਹੜੀ ਹੇਅਰ ਕੱਟ ਕਰਨੇ ਆ, ਕਿਉਂਕਿ ਜਿਹੜੇ ਮਤਲਬ ਕਿ ਮੈਨੂੰ ਲੌਂਗ ਵਾਲ ਜਿਹੜੇ ਹੈਗੇ, ਹੇਅਰ ਜਿਹੜੇ ਹੈਗੇ ਲੌਂਗ ਚੰਗੇ ਲੱਗਦੇ, ਸ਼ੋਰਟਸ ਦੇ ਵਿੱਚ ਹੇਅਰ ਨਹੀਂ ਚੰਗੇ ਲੱਗਦੇ, ਕਿਉਂਕਿ ਮੇਰੀ ਹਾਈਟ ਕਾਫੀ ਜ਼ਿਆਦਾ ਲੰਬੀ ਹੈ। ਇਸ ਕਰਕੇ ਮੇਰੇ ਜਿਹੜੇ ਵਾਲ ਆ ਜੇ ਛੋਟੇ ਕਰਵਾ ਲਏ ਤਾਂ ਉਹ ਸੋਹਣੇ ਨਹੀਂ ਲੱਗਣੇ ਸੀ। ਇਸ ਕਰਕੇ ਉਹਨਾਂ ਨੂੰ ਮੈਂ ਬੋਲਿਆ ਕਿ ਥੋੜ੍ਹੇ ਥੋੜ੍ਹੇ ਕਟਿੰਗ ਕਰਨੀ ਹੈ ਵਾਲਾਂ ਦੀ। ਅਤੇ ਫਿਰ ਉਹਨਾਂ ਨੇ ਮੈਨੂੰ ਦਿਖਾਇਆ ਕਿ ਇੰਨੇ ਕੁ ਠੀਕ ਆ। ਮੈਂ ਕਿਹਾ ਠੀਕ ਹੈ, ਇੰਨੇ ਹੇਅਰ ਕੱਟ ਠੀਕ ਹੈ, ਕਰ ਦਿਓ। ਅਤੇ ਕਾਫੀ ਜ਼ਿਆਦਾ ਹੇਅਰ ਜਿਹੜਾ ਸੀਗਾ ਸਟਾਫ ਕਾਫੀ ਜ਼ਿਆਦਾ ਅੱਛਾ ਸੀਗਾ।
ਦੇਖੋ, ਜਿੰਨਾ ਮੈਂ ਉਹਨਾਂ ਨੂੰ ਬੋਲਿਆ, ਉਨੀ ਹੀ ਲੈਂਥ ਉਹਨਾਂ ਨੇ ਕੱਟੀ ਹੈ ਵਾਲਾਂ ਦੀ। ਤੇ ਜਦ ਤੱਕ ਮੇਰੇ ਉਹ ਵਾਲਾਂ ਦੀ ਕਟਿੰਗ ਕਰਦੀ ਹੈ, ਤੁਸੀਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਵੱਧ ਤੋਂ ਵੱਧ ਵੀਡੀਓ ਨੂੰ, ਮੇਰੇ ਜਿਹੜਾ ਵਲੋਗ ਆ ਤੇ ਉਹਨੂੰ ਸ਼ੇਅਰ ਕਰ ਦਿਓ, ਠੀਕ ਆ। ਤੁਸੀਂ ਪਲੀਜ਼ ਮੈਨੂੰ ਜਿੰਨਾ ਹੋ ਸਕੇ ਓਨਾ ਸਪੋਰਟ ਕਰਨਾ। ਤੁਸੀਂ ਸਪੋਰਟ ਕਰਨਾ ਭੁੱਲ ਜਾਂਦੇ ਆ ਤੇ ਵੀਡੀਓ ਨੂੰ ਲਾਈਕ ਕਰਨਾ ਵੀ ਭੁੱਲ ਜਾਂਦੇ ਆ, ਤੇ ਇਸ ਕਰਕੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦੇਣਾ ਪਲੀਜ਼, ਠੀਕ ਆ। ਤੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਜਿਹੜੇ ਮੇਰੇ ਵਾਲਾਂ ਦੀ ਹੇਅਰ ਕਲਰ ਕਿੱਦਾਂ ਦਾ ਲੱਗਾ ਤੇ ਜਿਹੜੀ ਹੇਅਰ ਕਟਿੰਗ ਕਿੱਦਾਂ ਦੀ ਹੈ। ਲਾਸਟ ਵਿੱਚ ਦੱਸੂੰਗੀ ਤੁਹਾਨੂੰ ਮੈਂ ਕਿ ਹੇਅਰ ਕੱਟ ਕਿੱਦਾਂ ਦਾ ਹੋਇਆ ਸੀਗਾ। ਬਟ ਥੋੜ੍ਹੇ ਆਪਾਂ ਸਮੂਥ ਨਹੀਂ ਕਰਵਾਏ ਸੀ ਤੇ ਇਸ ਕਰਕੇ ਜਿਹੜੀ ਹੇਅਰ ਕਟਿੰਗ ਸੀ ਇੰਨੀ ਵਧੀਆ ਥੋੜ੍ਹੀ ਨਹੀਂ ਦਿਖ ਰਹੀ ਸੀ। ਜਦੋਂ ਮੈਂ ਤੁਹਾਨੂੰ ਪੂਰੇ ਪ੍ਰੋਪਰ ਨੈਕਸਟ ਵਲੋਗ ਦੇ ਵਿੱਚ ਦੱਸਾਂਗੀ ਕਿ ਜਦੋਂ ਅਸੀਂ ਸਮੂਥ ਕੀਤੀ ਆਪ ਹੀ ਘਰ ਦੇ ਵਿੱਚ, ਟੈਂਪਰੇਰੀ ਘਰ ਦੇ ਵਿੱਚ ਹੀ ਸਮੂਥ ਕੀਤੇ ਤੇ ਜਿਹੜੀ ਕਟਿੰਗ ਕੀਤੀ ਸੀ ਉਹ ਕਿੱਦਾਂ ਦੀ ਸੀਗੀ। ਬਟ ਦੇਖੋ ਤੁਸੀਂ ਹੁਣ, ਬਸ ਸਟ੍ਰੇਟ ਹੀ ਕਰਵਾਏ ਸੀਗੇ ਤੇ ਫਰੰਟ ਦੇ ਵਿੱਚ ਥੋੜ੍ਹਾ ਮੈਂ ਲੇਅਰ ਕੱਟ ਕਰਵਾਈ ਸੀਗੀ। ਤੇ ਆਹ ਦੇਖੋ ਤੁਸੀਂ, ਇੱਥੇ ਹੇਅਰ ਕਲਰ ਕਰਨ ਡਏ ਆ, ਬਰਾਊਨਿਸ਼ ਜਿਹਾ ਹੇਅਰ ਕਲਰ ਸੀਗਾ ਤੇ ਉਹਨਾਂ ਨੇ ਬੋਲਿਆ ਸੀ ਕਿ ਸੈਡ ਨਾ ਹੋਵੋ ਤੁਸੀਂ, ਹੱਸੋ, ਕੋਈ ਗੱਲ ਨਹੀਂ ਥੋੜ੍ਹਾ। ਤੇ ਉਹ ਸਟਾਫ ਨੇ ਕਾਫੀ ਜ਼ਿਆਦਾ ਮਤਲਬ ਕਿ ਸਹਾਰਾ ਜਿਹਾ ਦਿੱਤਾ। ਤੁਸੀਂ ਦੇਖ ਸਕਦੇ ਵੀਡੀਓ ਦੇ ਵਿੱਚ ਕਿ ਮੈਂ ਕਾਫੀ ਜ਼ਿਆਦਾ ਦੁਖੀ ਸੀ। ਤੇ ਆਹ ਮੇਰਾ ਫਾਈਨਲ ਲੁੱਕ ਆ। ਥੋੜ੍ਹਾ ਮਤਲਬ ਕਿ ਕਟਿੰਗ ਦਿਸਦੀ ਨਹੀਂ ਹੈਗੀ ਕਿ ਕਿੱਦਾਂ ਦੀ ਲੇਅਰ ਕੱਟ, ਬਟ ਇਹ ਲੇਅਰ ਕੱਟ ਆ। ਤੇ ਪਲੀਜ਼ ਵੀਡੀਓ ਲਾਈਕ ਕਰ ਦਿਓ ਪਲੀਜ਼।